ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣਾ ਹੈ। ਇਸੇ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਕਈ ਠੋਸ ਕਦਮ ਚੁੱਕੇ ਗਏ, ਜਿਸ ਲਈ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਗਈ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ 6812 ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ। ਬਾਕੀ ਰਹਿੰਦੀਆਂ ਕੁੱਲ 737 ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ SSPs ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ 159 ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ 176 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਅਸੀਂ ਪਹਿਲੀ ਇਹ ਕੰਮ ਕੀਤਾ ਸੀਗਾ, ਅਸੀਂ ਵਾਅਦਾ ਵੀ ਕੀਤਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇਵਾਂਗੇ, ਉਹਦੇ ਤੇ ਅਸੀਂ ਵਚਨਬੱਧ ਹਾਂ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜੇ punjab ਦੇ ਵਿੱਚ ਤੁਹਾਨੂੰ ਕੋਈ ਨੌਕਰੀ ਕਿਸੇ ਵੀ ਮਹਿਕਮੇ 'ਚ ਨੌਕਰੀ ਦਿਵਾਉਣ ਬਦਲੇ ਪੈਸੇ ਮੰਗਦਾ ਹੋਵੇ ਤਾਂ ਕਿਰਪਾ ਕਰਕੇ ਗਲਤੀ ਨਾ ਕਰਿਓ। ਜਾਂ ਤਾਂ ਤੁਸੀਂ ਉਸ ਬੰਦੇ ਦਾ ਨਾਮ ਜਾਂ ਉਹਦੀ ਫੋਟੋ ਖਿੱਚ ਕੇ ਜਾਂ ਵੈਸੇ ਈਮੇਲ ਕਰ ਦਿਓ ਜਾਂ ਸਾਨੂੰ ਫੋਨ ਕਰ ਦਿਓ।
ਤੇ Aap ਦੀ ਸਰਕਾਰ Aap ਦੇ ਦੁਆਰ ਦੇ ਤਹਿਤ ਜਿਹੜੇ ਕਿ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਕਿ ਬਹੁਤ ਸਾਰੇ ਵਿਭਾਗ ਜਿਹੜੇ ਸਰਕਾਰੀ ਵਿਭਾਗ ਨੇ ਇੱਕੋ ਛੱਤ ਹੇਠਾਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਰਹੇ ਨੇ। ਮੇਰੇ ਨਾਲ MLA doctor Jasbir Sandhu ਨੇ। ਸਰ, ਕੀ ਕਹਿਣਾ ਹੈ, ਇਹ ਜਿਹੜੇ ਕੈਂਪ ਨੇ ਕਿੰਨੇ ਕੁ ਬੈਨੀਫੀਸ਼ੀਅਲ ਨੇ ਜੀ?
ਮੈਡਮ ਨੂੰ ਦਿਓ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਮੈਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ punjab ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ punjab ਸਰਕਾਰ Aap ਦੇ ਦੁਆਰ ਜਿਹੜਾ ਕੈਂਪ ਹੈ ਮੇਰੇ ਹਲਕੇ ਅੰਮ੍ਰਿਤਸਰ ਪੱਛਮੀ ਦੇ ਵਿੱਚ ਜਿਹੜਾ ਲਗਾਇਆ ਪੋਲੀਟੈਕਨਿਕ ਕਾਲਜ ਵਿੱਚ, ਇਹਦੇ ਵਿੱਚ ਤਕਰੀਬਨ ਸੈਂਕੜੇ ਲੋਕ ਜਿਹੜੇ ਉਹ ਆਪਣੀਆਂ ਕੰਪਲੇਂਟਾਂ ਲੈ ਕੇ ਆਏ ਆ। ਕੁਝ ਕੰਪਲੇਂਟਾਂ ਜਿਹੜੀਆਂ ਅਸੀਂ ਮੌਕੇ ਤੇ ਹੱਲ ਕੀਤੀਆਂ, ਕੁਝ ਕੰਪਲੇਂਟਾਂ ਤੇ ਜਿਹੜਾ ਉਹਨੂੰ ਟਾਈਮ ਬਾਉਂਡ ਕੀਤਾ, ਕੁਝ ਕੰਪਲੇਂਟਾਂ ਨੂੰ ਅਸੀਂ ਨੈਕਸਟ ਸਟੈਪ ਦੇ ਜਿਹੜੀਆਂ ਪੈਂਡਿੰਗ ਪਈਆਂ ਉਹਨਾਂ ਨੂੰ ਨੈਕਸਟ ਸਟੈਪ ਤੇ ਅਸੀਂ ਸੋਲਵ ਕਰਾਂਗੇ। ਸੋ ਸਾਰਾ ਹੀ ਸਿਵਲ ਪ੍ਰਸ਼ਾਸਨ, ਸਾਰਾ ਹੀ ਪੁਲਿਸ ਪ੍ਰਸ਼ਾਸਨ ਸਾਡੇ ਸਹਿਯੋਗ ਦੇ ਨਾਲ ਇੱਥੇ ਉਹ ਇਕੱਠਾ ਹੋਇਆ। ਇੱਕ ਛੱਤ ਥੱਲੇ ਅਸੀਂ ਤਕਰੀਬਨ ਜ਼ਿਆਦਾ ਨਹੀਂ ਤਾਂ 30 ਤੋਂ 35 ਸਰਵਿਸਾਂ ਜਿਹੜੀਆਂ ਉਹ ਇਕੱਠੀਆਂ ਕੀਤੀਆਂ। ਸੋ ਇਹਦੇ 'ਚ ਸਿਵਲ ਦਾ ਕੰਮ ਹੈ, ਇਹਦੇ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਇਹਦੇ 'ਚ ਮਾਲ ਮਹਿਕਮੇ ਦਾ ਕੰਮ ਹੈ, ਮੰਡੀ ਬੋਰਡ ਦਾ ਕੰਮ ਹੈ, ਹੋਰ ਵੀ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਆ ਉਹ ਸਾਰੇ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਸੁਣਨ ਵਾਸਤੇ, ਲੋਕਾਂ ਦੀਆਂ ਸ਼ਿਕਾਇਤਾਂ ਨੂੰ ਖਤਮ ਕਰਨ ਵਾਸਤੇ ਪਹੁੰਚੇ ਆ। ਸੋ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕਰਨ ਵਾਸਤੇ ਸਾਨੂੰ ਜਿਹੜੀ ਆ ਉਹ ਹੁਕਮ ਦਿੱਤੇ।
ਕਿੰਨੇ ਸਮੇਂ ਬਾਅਦ ਵਿਧਾਨ ਸਭਾ ਪੱਧਰ ਤੇ ਇਹ ਕੈਂਪ ਜਿਹੜੇ ਲਗਾਏ ਜਾ ਰਹੇ?
ਸਰ, ਪਹਿਲਾਂ ਵੀ ਲਗਾ ਚੁੱਕੇ ਸੀ। ਜਿਹੜੀਆਂ ਆਪਾਂ ਇਲੈਕਸ਼ਨ ਪਹਿਲਾਂ ਹੋਈ ਆ ਲੋਕ ਸਭਾ, ਉਦੋਂ ਪਹਿਲਾਂ ਵੀ ਅਸੀਂ ਇਹ ਕੈਂਪ ਵਾਰਡ ਵਾਈਜ਼ ਲਗਾਏ ਆ। ਹੁਣ ਅਸੀਂ ਹਲਕੇ ਵਾਈਜ਼ ਲਗਵਾ ਰਹੇ ਆ, ਫਿਰ ਡਿਸਟ੍ਰਿਕਟ ਵਾਈਜ਼ ਵੀ ਲਵਾਵਾਂਗੇ ਤੇ ਹਲਕੇ ਹਲਕੇ ਵਾਈਜ਼ ਵੀ ਇਹ ਪ੍ਰੋਗਰਾਮ ਲੱਗਦੇ ਰਹਿਣਗੇ। ਸੋ ਇਹਦਾ ਸਾਡਾ ਇੱਕ ਮੋਟੋ ਇਹੀ ਹੈ ਕਿ ਜਿਹੜੇ ਲੋਕਾਂ ਨੂੰ ਲੰਮੀਆਂ ਲਾਈਨਾਂ 'ਚ ਲੈ ਕੇ ਕੰਮ ਕਰਨਾ ਪੈਂਦਾ ਸੀ, ਲੰਮੀਆਂ ਲਾਈਨਾਂ 'ਚ ਲੈ ਕੇ ਇੰਤਜ਼ਾਰ ਕਰਨਾ ਪੈਂਦਾ ਸੀ, ਆਪਣੀ ਵਾਰੀ ਦੀ ਉਡੀਕ ਕਰਨੀ ਪੈਂਦੀ ਸੀ, ਵਾਰੀ ਦੀ ਉਡੀਕ ਆਉਣ ਤੋਂ ਪਹਿਲਾਂ ਹੀ ਲੰਚ ਟਾਈਮ ਹੋ ਜਾਂਦਾ ਸੀ, ਉਹ ਫਿਰ ਨਵੇਂ ਸਿਰੋਂ ਲਾਈਨ ਸ਼ੁਰੂ ਹੁੰਦੀ। ਉਹਨਾਂ ਲਾਈਨਾਂ ਨੂੰ ਖਤਮ ਕਰਨ ਦੇ ਤਹਿਤ ਇਹ ਪ੍ਰੋਗਰਾਮ ਜਿਹੜਾ ਉਹ ਆਰਗੇਨਾਈਜ਼ ਕੀਤਾ ਗਿਆ, ਜਿਹਦੇ 'ਚ ਲੋਕਾਂ ਦੀਆਂ ਪ੍ਰੋਬਲਮ ਮੌਕੇ ਤੇ ਹੱਲ ਕੀਤੀਆਂ ਗਈਆਂ। ਸੋ ਇਦਾਂ ਦੇ ਪ੍ਰੋਗਰਾਮ ਅਸੀਂ ਟਾਈਮ ਟੂ ਟਾਈਮ ਲਗਾਉਂਦੇ ਰਵਾਂਗੇ, ਸੀਐਮ ਸਾਹਿਬ ਦਾ ਧੰਨਵਾਦ ਕਰਦੇ ਰਵਾਂਗੇ।
ਲੋਕ ਬਹੁਤ ਹੀ ਵੱਡੀ ਗਿਣਤੀ ਵਿੱਚ ਕੈਂਪਾਂ ਵਿੱਚ ਪਹੁੰਚੇ ਵਿਖਾਈ ਨਹੀਂ ਦੇ ਰਹੇ, ਜਦਕਿ ਇੰਨਾ ਇੱਥੇ ਬੈਨੀਫੀਸ਼ੀਅਲ ਹੈ ਲੋਕਾਂ ਵਾਸਤੇ ਕੈਂਪ, ਪਰ ਲੋਕ ਜ਼ਿਆਦਾ ਵਿਖਾਈ ਨਹੀਂ ਦੇ ਰਹੇ। ਕਿਆ ਲੋਕਾਂ ਨੂੰ ਜਾਗਰੂਕਤਾ ਨਹੀਂ ਵੀ ਇੱਥੇ ਕੈਂਪ ਲੱਗਾ ਹੋਇਆ?
ਦੇਖੋ ਜੀ, ਲੋਕਾਂ ਦੀਆਂ ਕੰਪਲੇਂਟਾਂ ਜਿਹੜੀਆਂ 50% ਤਾਂ ਆਪਾਂ ਪਹਿਲਾਂ ਸੋਲਵ ਕਰ ਦਿੱਤੀਆਂ, ਜਿਹੜੀਆਂ ਰਹਿ ਗਈਆਂ ਉਹ ਅੱਜ ਸੋਲਵ ਕਰ ਦੇਵਾਂਗੇ। ਹੁਣ ਜਿਹੜੇ ਬੰਦੇ ਦੀ ਕੰਪਲੇਂਟ ਸੋਲਵ ਹੋ ਜਾਂਦੀ, ਉਹ ਐਪਰੀਸ਼ੀਏਟ ਕਰਨ ਜ਼ਰੂਰ ਆਊਗਾ, ਉਹ ਕੰਪਲੇਂਟ ਲਿਖ ਕੇ ਨਹੀਂ ਆਊਗਾ। ਇਹ ਤਾਂ ਅੱਧੇ ਲੋਕ ਤਾਂ ਐਪਰੀਸ਼ੀਏਟ ਕਰਨ ਵਾਲੇ ਆਏ ਜੀ, ਸਾਡੀਆਂ ਗਲੀਆਂ ਬਹੁਤ ਸੋਹਣੀਆਂ ਬਣ ਗਈਆਂ, ਸਾਡੇ ਜਿਹੜੇ ਆ ਮੁਹੱਲਿਆਂ ਦੇ ਪਾਰਕ ਬਹੁਤ ਸੋਹਣੇ ਬਣ ਗਏ। ਉਹ ਧੰਨਵਾਦ ਕਰਨ ਵਾਸਤੇ ਵੀ ਆਏ, ਉਹਨਾਂ ਦੀ ਭੀੜ ਵੀ ਲੱਗੀ ਹੋਈ ਆ। ਸਾਡੀ ਗਲੀ 'ਚ ਕਹਿੰਦੇ ਜੀ ਪਿਛਲੇ 20 ਸਾਲਾਂ ਤੋਂ ਕਿਸੇ ਨੇ ਸੀਵਰ ਨਹੀਂ ਸੀ ਪਾਇਆ, ਅਸੀਂ ਉਹ ਵੀ ਪਾਏ। ਉਹ ਲੋਕ ਧੰਨਵਾਦ ਕਰਨ ਆਏ ਆ। ਜਿਨ੍ਹਾਂ ਲੋਕਾਂ ਦੇ ਘਰਾਂ ਦੇ ਅੱਗੇ ਕਦੀ ਬਿਜਲੀ ਦੀ ਲਾਈਟ ਨਹੀਂ ਸੀ ਆਈ, ਉਹਨਾਂ ਘਰਾਂ ਦੇ ਅੱਗੇ 70-70 ਵਾਟ ਦੀਆਂ ਲਾਈਟਾਂ ਜਗ ਰਹੀਆਂ ਅੱਜ। ਇਹ ਪੰਜਾਬ ਸਰਕਾਰ ਦੇ ਕੰਮ ਬੋਲਦੇ ਆ। ਇਹ ਲੋਕ ਤਾਂ ਐਪਰੀਸ਼ੀਏਟ ਕਰਨ ਆਏ, ਲੋਕ ਸਾਡਾ ਧੰਨਵਾਦ ਕਰਨ ਵਾਸਤੇ ਆਏ ਆ। ਕੰਪਲੇਂਟਾਂ ਤਾਂ 40-50 ਹੀ ਹੋਣਗੀਆਂ, ਪਰ ਧੰਨਵਾਦ ਕਰਨ ਵਾਲੇ 150-200 ਬੰਦਾ ਹੈ ਜੀ।
ਬਿਲਕੁਲ, ਜਿਹੜਾ ਕਿ MLA doctor Jasbir Singh Sandhu ਦੇ ਨਾਲ ਸਰਕਾਰੀ ਅਧਿਕਾਰੀ, ਉਹਨਾਂ ਦੇ ਨਾਲ ਕਰਮਚਾਰੀ ਵੀ ਜਿਹੜੇ ਕਿ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਜਿਹੜੇ ਕਿ ਡੈਸਕ ਲੱਗੇ ਹੋਏ ਨੇ ਔਰ ਜਿਸ ਵਿੱਚ ਕਿ ਸਾਂਝ ਕੇਂਦਰ ਹੈ, ਨਾਲ ਮਾਰਕੀਟ ਕਮੇਟੀ ਦਾ ਦਫ਼ਤਰ ਵੀ ਹੈ, ਨਾਲ ਤੁਸੀਂ ਜੇਕਰ ਆਪਣੀ ਨਗਰ ਨਿਗਮ ਨਾਲ ਸੰਬੰਧਿਤ ਕੋਈ ਹੋਰ ਕੰਮ ਵੀ ਕਰਵਾਉਣੇ ਆ, ਬੁਢਾਪਾ ਪੈਨਸ਼ਨ ਕੈਂਪ, ਇੱਥੇ ਫਾਰਮ ਭਰੇ ਜਾਂਦੇ ਨੇ, ਡੈਥ ਐਂਡ ਬਰਥ ਦੇ ਸਰਟੀਫਿਕੇਟਾਂ ਦੇ ਵੀ ਜਿਹੜੇ ਕਿ ਕੰਮ ਇੱਥੇ ਕੀਤੇ ਜਾਂਦੇ ਨੇ, ਫੂਡ ਸਪਲਾਈ ਵਿਭਾਗ ਦਾ ਵੀ ਜਿਹੜਾ ਇੱਥੇ ਹੈਲਪ ਡੈਸਕ ਲੱਗਾ ਹੋਇਆ ਹੈ ਔਰ PSPCL, ਮਾਲ ਵਿਭਾਗ ਤੇ ਬਹੁਤ ਸਾਰੇ ਜਿਹੜੇ ਕਿ ਹੋਰ ਵਿਭਾਗ ਨੇ ਜਿਹੜੇ ਕਿ ਉਹ ਇੱਕੋ ਛੱਤ ਹੇਠਾਂ ਇੱਥੇ ਉਹ ਇਕੱਠੇ ਕੀਤੇ ਗਏ ਨੇ, ਤਾਂ ਜੋ ਜਿਹੜੇ ਵੀ ਲੋਕ ਨੇ ਖੱਜਲ ਖਵਾਰ ਨਾ ਹੋਣ ਸਰਕਾਰੀ ਦਫ਼ਤਰਾਂ ਵਿੱਚ, ਉਹਨਾਂ ਦੇ ਜਿਹੜੇ ਕੰਮ ਨੇ ਉਹ ਇੱਕੋ ਛੱਤ ਹੇਠਾਂ ਕਰਵਾਏ ਜਾਣ। ਇੱਕ ਨਿਵੇਕਲਾ ਕਨਸੈਪਟ ਭਗਵੰਤ ਮਾਨ ਸਰਕਾਰ ਦਾ, ਜਿੱਥੇ ਕਿ ਵਿਧਾਨ ਸਭਾ ਪੱਧਰ ਤੇ ਅਜਿਹੇ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਤਾਂ ਜੋ ਜਿਹੜੇ ਵੀ ਲੋਕ ਨੇ ਉਹਨਾਂ ਦੇ ਜਿਹੜੇ ਕੰਮ ਨੇ, ਸਰਕਾਰੀ ਕੰਮ ਨੇ, ਸਰਕਾਰੀ ਮਹਿਕਮੇ ਨਾਲ ਸੰਬੰਧਿਤ ਜਿਹੜੇ ਕੰਮ ਨੇ, ਉਹ ਸਮੇਂ ਸਿਰ ਬੜੇ ਹੀ ਸੁਚੱਜੇ ਢੰਗ ਨਾਲ ਨੇਪਰੇ ਚੜ੍ਹ ਸਕਣ, ਤਾਂ ਜੋ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ, ਜਿਹੜੀਆਂ ਖੱਜਲ ਖੁਆਰੀਆਂ ਨੇ, ਖਾਸ ਕਰਕੇ ਜਿਹੜਾ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ ਸਰਕਾਰੀ ਦਫ਼ਤਰਾਂ ਵਿੱਚ, ਉਹ ਜਿਹੜਾ ਉਸ ਤੋਂ ਲੋਕਾਂ ਨੂੰ ਨਿਜਾਤ ਮਿਲ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।